ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਵੱਜ ਚੁੱਕੇ 10 ਤੇ ਮੈਂ ਚੱਲਿਆ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਦਰਸ਼ਨ ਕਰਦੇ ਹਾਂ, ਤੁਹਾਨੂੰ ਵੀ ਕਰਾ ਕੇ ਲਿਆਉਂਦੇ ਹਾਂ। ਪਹਿਲਾਂ ਇਹਦੀ ਦਵਾਈ ਲੈ ਕੇ ਆਉਣੀ ਗੁੱਗੂ ਦੀ, ਇਹ ਠੀਕ ਨਹੀਂ, ਇੱਕ ਖੰਘਣ ਡਿਆ ਬਹੁਤ ਜ਼ਿਆਦਾ। ਇਹ ਦਵਾਈ ਲੈ ਕੇ ਤੇ ਫਿਰ ਆਪਾਂ ਜਾਵਾਂਗੇ ਸ੍ਰੀ ਦਰਬਾਰ ਸਾਹਿਬ। ਅੱਜ ਹੈਗਾ ਸੰਡੇ। ਕਿਉਂ ਖੰਘੀ ਜਾਂਦੀ ਆ? ਆਹੋ, ਰਾਤੀਂ ਲਿਆਂਦੀ ਦਵਾਈ ਤੇ ਫਰਕ ਨਹੀਂ ਪਿਆ। ਹੁਣ ਕਾਦੀਆਂ ਰੋਡ ਤੇ ਹੈਗਾ ਡਾਕਟਰ ਐਚਪੀ ਸਿੰਘ, ਉਹਦੇ ਕੋਲ ਚੱਲੇ ਹੁਣ। ਉਸ ਤੋਂ ਬਾਅਦ ਜਾਵਾਂਗੇ ਅੰਮ੍ਰਿਤਸਰ। ਠੰਡ ਬਹੁਤ, ਧੁੰਦ ਬੜੀ ਪਈ ਹੈ ਅਜੇ ਤੇ। ਦੇਖਦੇ ਹਾਂ ਗੱਡੀ ਦਾ ਥੋੜ੍ਹਾ ਜਿਹਾ ਕੰਮ ਜਿਹਾ ਹੋਣ ਵਾਲਾ ਆਪਣੀ ਦਾ, ਤੇ ਦੇਖਦੇ ਹਾਂ, ਨਹੀਂ ਤੇ ਹੌਲੀ ਹੌਲੀ ਗੱਡੀ ਤੇ ਚੱਲ ਜਾਂਦੇ ਹਾਂ। ਉਸ ਤੋਂ ਬਾਅਦ ਫਿਰ ਮੋਟਰਸਾਈਕਲ ਚੱਲ ਜਾਂਗੇ ਅੰਮ੍ਰਿਤਸਰ।
Harfteh Singh, इसका वेट चेक करा दीजिए, स्टैंड हो जाएगा ना?
ਲੈ ਫਤਿਹ ਦਵਾਈ ਲੈਣ ਗਏ, ਰਸਤੇ 'ਚ ਲੱਗਾ ਹੈ ਲੰਗਰ ਦੁੱਧ ਦਾ, ਛਕਣ ਡਏ। ਪਹੁੰਚ ਗਏ, ਮੋਟਰਸਾਈਕਲ ਲਾਤਾ ਇੱਥੇ ਸਟੈਂਡ ਤੇ। ਪਹੁੰਚ ਗਏ ਦਰਬਾਰ ਸਾਹਿਬ, ਕਰੋ ਦਰਸ਼ਨ।
ਦੱਤਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਟੋਟ ਨਾ ਆਵਈ, ਗਣਤ ਭਰੇ ਭੰਡਾਰ। ਪਤਾ ਨਹੀਂ ਕਿੰਨੀਆਂ ਕੁ ਦਾਤਾਂ ਬੰਦੇ ਲੈ ਲੈ ਕੇ ਮਰ ਜਾਂਦੇ, ਮੁੱਕਰ ਜਾਂਦੇ, ਥੱਕ ਜਾਂਦੇ। ਮਹਾਰਾਜ ਰੋਜ਼ ਕਹਿੰਦੇ, ਪਰ ਗੁਰੂ ਦੇ ਭੰਡਾਰਿਆਂ ਨੂੰ ਕੋਈ ਫਰਕ ਨਹੀਂ, ਕੋਈ ਫਰਕ ਨਹੀਂ। ਇੱਥੇ ਜੋ ਮਰਜ਼ੀ ਮੰਗੋ, ਭਾਵਨਾ ਨਾਲ ਮੰਗੋ, ਗੁਰੂ ਨੇ ਝੋਲੀ ਭਰਨ ਲੱਗਿਆਂ ਦੇਰ ਨਹੀਂ ਲਾਉਣੀ। ਮਹਾਰਾਜ ਨੇ ਆਖਿਆ, ਪੀਰ ਜੀ, ਗੁਰੂ ਨਾਨਕ ਦੇ ਭਰੇ
ਕਿਵ ਸਚਿਆਰ ਕਿਵ ਕੂੜਾ।
ਚੱਲੇ ਆ ਵਾਪਸੀ। ਗੁਰਬਾਣੀ ਸ਼ਬਦ ਕੀਰਤਨ ਚੱਲਦੇ ਇਹਦੇ ਵਿੱਚ। ਇਹ ਕਿਸੇ ਬਾਈ ਨੇ ਮੰਗਾਇਆ ਸੀ ਕਿਸੇ ਨੇ। ਹਾਂਜੀ।
ਉਹਦੇ ਵਾਕਈ ਘੱਟ ਹੈਗੇ ਕੰਮ।
ਅੱਛਾ, ਅੱਛਾ।
ਇਹ ਸਹੀ ਹੈ।
ਲਓ ਜੀ, ਆਪਣੀ ਜਾਣ ਦੀ ਤਿਆਰੀ, ਹੁਣ ਚੱਲੇ ਆਂ। ਲੈ ਵੀ ਸ਼ਾਮ ਦਾ ਟਾਈਮ ਹੋ ਗਿਆ 5:30 ਦਾ।
6 ਵੱਜ ਗਏ, ਪਹੁੰਚ ਗਏ ਘਰ। ਔਰ ਥੋੜ੍ਹਾ ਸਮਾਨ ਜਿਹਾ ਮੰਗਾਇਆ ਗੱਡੀ ਦਾ, ਹੁਣੇ ਮੈਂ ਆਇਆ ਵਾਂ ਅੰਮ੍ਰਿਤਸਰ। ਹਾਂਜੀ, ਤੇ ਖੰਘ ਠੀਕ ਆ ਹੁਣ ਬਾਊ ਦੀ? ਇਹਦੀ ਗਏ ਸਵੇਰੇ ਮੈਡੀਸਨ ਲੈਣ ਗਏ, ਖੰਘ ਬੜੀ ਆਉਣ ਡਈ ਇਹਨੂੰ ਰਾਤ ਦੀ। ਅਸੀਂ ਹੁਣੇ ਪਹੁੰਚੇ ਆਂ ਜੇ। ਹੋਰ ਕਿਵੇਂ, ਸਾਰੇ ਠੀਕ ਠਾਕ? ਧੁੰਦ ਪੈ ਵੀ ਗਈ ਐ। ਕਾਕਾ ਕੀ ਕਹਿੰਦਾ ਵਾ? ਇਹ 'ਚ ਕੀ ਸਮਾਨ ਆ ਪਤਾ? ਕੀ ਐ ਇਹਦੇ 'ਚ? ਡੱਬੇ 'ਚ ਕੀ ਐ? ਹੈਂ? ਕੀ ਐ ਭਲਾ ਇਹਦੇ 'ਚ? ਫਤਿਹ, ਫਤਿਹ, ਕੀ ਐ ਇਹਦੇ 'ਚ? ਤੇ ਸਵੇਰ ਦਾ ਟਾਈਮ ਹੋ ਚੁੱਕਾ, 8 ਵੱਜ ਗਏ ਆ ਸਵੇਰ ਦੇ। ਦੇਖੋ, ਤੇ ਰੈਡੀ ਆਪਾਂ ਹੋ ਗਏ ਆ, ਧਾਰੀਵਾਲ ਜਾਈਦਾ ਕੰਮ। ਹਾਂਜੀ, ਸਾਹਿਬ ਜੀ ਵੀ ਉੱਠ ਗਏ ਨੇ। ਸੁਣਾਓ, ਕੀ ਹਾਲ? ਠੀਕ ਠਾਕ? ਵਧੀਆ? ਕਿੱਦਾਂ ਧੁੰਦ ਬੜੀ ਪੈ ਰਹੀ ਐ ਨਾ, ਬਹੁਤ ਜ਼ਿਆਦਾ ਪੈ ਰਹੀ ਐ ਧੁੰਦ। ਤੇ ਸਾਰੇ ਜਣੇ ਆਪਣਾ ਖਿਆਲ ਰੱਖੋ ਆਪਣਾ, ਠੰਡ ਬਹੁਤ ਜ਼ਿਆਦਾ। ਤੇ ਮਹਾਰਾਜ ਦਾ ਨਾਂ ਲਓ ਸਾਰੇ। ਹਾਂਜੀ, ਲੈ ਵੀ ਧੁੰਦ ਕਰੋ ਚੈੱਕ ਕਿੰਨੀ ਆ। ਓਏ ਹੋਏ। ਲੱਭਣ ਹੀ ਕੋਈ ਨਹੀਂ ਡਿਆ। ਘਰ ਆ ਗਏ ਆ। ਧੁੰਦ ਬੜੀ ਪੈ ਗਈ ਆ ਬਾਹਰ, ਵੇਖੋ, ਓਏ ਹੋਏ ਹੋਏ, ਬਹੁਤ ਠੰਡ ਵਾ। ਓਹ ਹੋ ਹੋ, ਠੰਡ ਬਹੁਤ ਜ਼ਿਆਦਾ। ਹਾਂਜੀ ਦੋਸਤੋ, ਕੀ ਡੇ ਕਰਨ?
ਸਬਜ਼ੀ ਧਰੀ ਉਹਦੀ ਪਨੀਰ ਦੀ।
ਸਬਜ਼ੀ। ਓਹੋ, ਠੰਡ ਬਹੁਤ ਜ਼ਿਆਦਾ। ਚਲੋ ਜੀ, ਮਿਲਦੇ ਤੁਹਾਨੂੰ ਫਰੈਸ਼ ਹੋ ਕੇ ਥੋੜ੍ਹਾ ਟਾਈਮ ਬਾਅਦ। ਅੱਗੇ ਵੀਰ ਨੂੰ ਸੱਟ ਜਿਹੀ ਲੱਗ ਗਈ, ਤਾਂ ਕਰਕੇ ਆਪਾਂ ਛੇਤੀ ਆ ਗਏ ਅੱਜ। ਥੋੜ੍ਹਾ ਵੀਰ ਦਾ ਹੱਥ ਵੱਢਿਆ ਗਿਆ, ਕਟਰ ਫਿਰ ਗਿਆ ਥੋੜ੍ਹਾ ਜਿਹਾ, ਚਲੋ ਇਹ ਕਿ ਬਚਾਅ ਹੋ ਗਿਆ। ਬਾਕੀ ਮਹਾਰਾਜ ਰੱਖਣ ਵਾਲਾ, ਸਾਰੇ ਕੰਮ ਕਰਨ ਵਾਲਾ। ਇੱਧਰ ਸਬਜ਼ੀ ਬਣਾ ਤੀ ਐ, ਉਹ ਕਰਨ ਡਿਆ। ਇੱਕ ਤੇ ਇਹ ਵੀ ਨਹੀਂ ਟਿਕਦਾ, ਬਸ ਮੰਜੇ ਤੇ ਨੂੰ ਛੱਡ ਦੋ ਸਹੀ। ਉਹ ਭਲਵਾਨ ਦੇ ਕੰਮ ਵੇਖੋ, ਸ਼ੀਸ਼ਾ ਕਿੱਦਾਂ ਤੋੜਿਆ, ਕਿੱਦਾਂ ਲੀਕ ਪਾਈ ਸ਼ੀਸ਼ੇ 'ਚ। ਇਹ ਡਿੱਗਣ ਹੀ ਵਾਲਾ ਸ਼ੀਸ਼ਾ ਬਸ, ਲਾਹ ਦੇਣਾ। ਠੰਡ ਹੀ ਬਹੁਤ ਵਾ ਤੇ ਉਹ ਦੇ ਠੰਡ ਹੀ, ਹੱਥ ਹੀ ਠਰ ਗਏ। ਓਏ ਹੋਏ, ਬਹੁਤ ਦਸਤਾਨੇ ਵਿੱਚ ਨੇ ਹੱਥ ਠਰੀ ਜਾਣ ਡਿਆ ਤੇ ਬਹੁਤ ਠੰਡ ਵਾ। ਪ੍ਰਸ਼ਾਦ ਖਾਣਾ ਕਾਕੇ ਨੇ? ਕਾਕਾ ਸ਼ਾਦ ਖਾਊਗਾ? ਸ਼ਾਦ ਖਾਊਗਾ ਕਾਕਾ? ਮੰਮੀ ਆਏ, ਮੰਮੀ ਆਏ, ਮੰਮੀ ਚੱਲ ਗਏ।
ਜਾਣਾ ਸੀ।
ਠੰਡ ਹੀ ਬੜੀ।
ਹਾਂ, ਉਹਨਾਂ ਨਾਲ ਗਏ ਘੁੰਮਣ।
ਚਲੋ, ਫਤਿਹ ਉੱਧਰ ਡਿਆ ਹੱਥ ਘੁੰਮਣ ਤੇ ਮੈਂ ਆ ਪਾਰਟ ਜਿਹਾ ਮੰਗਾਇਆ ਗੱਡੀ ਦਾ। ਦੇਖਦੇ ਹਾਂ ਪ੍ਰੋਜੈਕਟ ਸੈੱਟ ਬੈਂਦਾ ਕਿ ਨਹੀਂ, ਕਿੱਦਾਂ ਦਾ ਪ੍ਰੋਸੀਜਰ। ਆ ਜਾਓ, ਆ ਜਾਓ, ਵੇਖੋ ਫਤਿਹ, ਆ ਜਾਓ ਚੀਚੀ। ਆ ਪਟਾਕੇ ਪਾਉਂਦੇ ਨੇ ਨਿੱਕੇ ਹੁੰਦੇ ਸੀ ਬਹਿ ਕੇ, ਹਾਂ, ਪਤਾ ਹੈ। ਆ ਮੰਗਾਇਆ ਪ੍ਰੋਜੈਕਟ ਜਿਹਾ, ਦੇਖਿਆ ਨਾ ਸੈੱਟ ਹੁੰਦਾ ਪੂਰਾ। ਏਦਾਂ ਹੀ ਆ, ਬਹੁਤ ਵਧੀਆ ਫਸਟ ਕਲਾਸ ਹੋ ਗਿਆ। ਪਰ ਆਹ ਪਟਾਕੇ ਪਾਉਣ ਦਾ ਨਜ਼ਾਰਾ ਵੱਖਰਾ ਹੀ ਹੈ, ਹਨਾ? ਜਦ ਨਿੱਕੇ ਹੁੰਦੇ ਪਾਉਂਦੇ ਹੁੰਦੇ ਸੀ ਨਾ ਪਟਾਕੇ। ਇਹ ਜੀ, ਤੁਸੀਂ ਕੀ ਕਰਨ ਡੇ? ਤੁਸੀਂ ਦੱਸੋ ਪਹਿਲਾਂ। ਇਹ ਆਪਣੀ ਆ ਚੁੱਕੀ ਚਾਹ। ਫਤਿਹ ਸਿੰਘ ਕੀ ਖਾ ਰਿਹਾ? ਬਿੱਸੂ, ਬਿੱਸੂ ਖਾ ਰਿਹਾ। ਉਹ ਫੋਨ ਆ, ਉਹ ਚਲਾ ਕੇ ਮਾਰਿਆ ਜਰਾ, ਉਹ ਹੋਇਆ, ਉਹ ਪਿਆ ਜੀ।
उसमें से ਟੁੱਟਿਆ ਹੋਣਾ ਨਾ।
ਓਨਾ ਚਿਰ ਹੁਣ LCD ਪਹਿਲਾਂ ਟੁੱਟੀ ਹੈ, LCD ਖਰਾਬ ਹੋਈ ਹੈ।
ਟੁੱਟੀ।
ਉਹ ਸ਼ੀਸ਼ਾ ਤੋੜਤਾ ਉਧਰ ਫੋਨ, ਇੱਕ ਮੇਰਾ ਫੋਨ ਤੇ ਭੰਨਤਾ, ਹੁਣ ਤੇਰਾ ਫੋਨ ਭੰਨ ਦੇਣਾ ਇਹਨੇ ਬਸ ਉਧਰ ਮੁੜ ਕੇ ਬਸ। ਲਿਆ ਫੜਾ ਦੋ, ਬਿਸਕੁਟ ਦੇ ਦੋ ਹੁਣ ਥੋੜਾ ਜਿਹਾ ਮੈਨੂੰ। ਫਤਿਹ ਦੀ ਅੱਜ ਬੜੀ ਸਿਹਤ ਖਰਾਬ ਆ। ਕਿਉਂ ਫਤਿਹ? ਕੱਲ੍ਹ ਪਰਸੋਂ ਦਾ ਬਹੁਤ ਖੰਘ, ਕਿਰਨ ਵੀ ਖੰਘਣ ਡਈ ਤੇ ਫਤਿਹ ਵੀ ਬਹੁਤ ਜ਼ਿਆਦਾ। ਦੋਵੇਂ ਮਾਂ ਪੁੱਤ ਦੀ ਖੰਘ ਇੱਕੋ ਜਿਹੀ ਆ, ਹਟਦੀ ਨਹੀਂ। ਉੱਥੋਂ ਵਾਲੀ ਖੰਘ ਆ। ਤੂੰ ਕਿਹਦਾ ਕੀ ਚਾਹੀਦਾ ਪੁੱਤ? ਜਾ ਮੰਮੀ ਲਾਗੇ ਜਾਓ।
ਉਹ ਜਾ, ਉੱਥੇ ਬਹਿ।
ਸਵੇਰੇ ਮੈਂ ਦਵਾਈ ਲੈ ਕੇ ਗਿਆ ਸੀ ਇਹਨਾਂ ਦੀ।
ਚਾਹ ਰੁੜ ਜਾਣੀ।
ਹੁਣ ਫਰਕ ਵਾ ਥੋੜਾ ਜਿਹਾ, ਬਾਕੀ ਚਲੋ, ਬਾਕੀ ਠੰਡ ਜਿਹੀ ਲੱਗ ਗਈ ਇਹਨੂੰ ਮੁੰਡੇ ਨੂੰ, ਹੋਰ ਗੱਲ ਕੋਈ ਨਹੀਂ ਗੀ ਹੈਗੀ।
ਮੈਨੂੰ ਨਹੀਂ ਫਰਕ ਹੈਗਾ, ਫਤਿਹ ਨੂੰ ਫਰਕ ਆ।